ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਜਿੱਥੇ ਵੀ ਰਹਿ ਰਹੇ ਹੋ, ਇੰਡੀਆ ਰਹਿ ਰਹੇ ਹੋ, ਪਾਕਿਸਤਾਨ ਰਹਿ ਰਹੇ ਹੋ ਜਾਂ ਹੋਰ ਕਿਸੇ ਦੇਸ਼ਾਂ 'ਚ ਰਹਿ ਰਹੇ ਹੋ, ਸਭ ਨਜ਼ਾਰੇ ਲੈਂਦੇ ਹੋਗੇ, ਕਿਉਂਕਿ ਮੌਸਮ ਗਿਆ ਥੋੜ੍ਹਾ ਬਹੁਤ ਬਦਲ। ਬਾਕੀ ਰਹਿ ਗਈ ਗੱਲ, ਇੰਗਲੈਂਡ ਗੌਰਮੈਂਟ ਨੇ ਪਹਿਲਾਂ ਹੀ ਬੜੀ ਸਖਤੀ ਕੀਤੀ ਸੀ, ਲੇਕਿਨ ਦੋ ਹਜ਼ਾਰ ਚੌਵੀ ਜਦੋਂ ਦਾ ਚੜ੍ਹਿਆ, ਉਸ ਤੋਂ ਬਾਅਦ ਤੇ ਰੋਜ਼ ਕੋਈ ਨਾ ਕੋਈ ਧਮਾਕਾ ਕਰ ਰਹੇ ਵੇ। ਕਦੀ ਕੋਈ ਵੀਜ਼ਾ ਬੰਦ ਕਰ ਦਿੰਦੇ, ਕਦੀ ਕੋਈ ਵੀਜ਼ਾ ਬੰਦ ਕਰ ਦਿੰਦੇ ਵੇ। ਪਹਿਲਾਂ ਲੋਕ ਸਟੱਡੀ ਵੀਜ਼ਾ ਲੈ ਕੇ ਆਉਂਦੇ ਸੀ, ਉਹ ਵੀ ਤਕਰੀਬਨ ਬੰਦ ਹੀ ਹੈ। ਅਸਲੀ ਸਟੱਡੀ ਕਰਨ ਤੇ ਆਉਂਦਾ ਕੋਈ ਨਹੀਂ ਸੀ। ਸਟੱਡੀ ਵੀਜ਼ੇ ਦੀ ਆੜ 'ਚ ਇੱਥੇ ਬਹੁਤ ਜ਼ਿਆਦਾ ਸਟੂਡੈਂਟ ਐਂਟਰ ਹੋ ਗਏ ਸੀ। ਉਸ ਤੋਂ ਬਾਅਦ ਫਿਰ ਚੱਕਰ ਚੱਲਿਆ ਕੇਅਰ ਹੋਮ ਦੇ ਵੀਜ਼ੇ ਦਾ। ਉਹ ਵੀ ਦੁਨੀਆ ਦੇ ਹਰ ਮੁਲਕ 'ਚੋਂ ਬੰਦੇ ਆਉਣੇ ਸ਼ੁਰੂ ਹੋ ਗਏ। ਚਲੋ ਜੀ, ਮੌਜਾਂ ਲੱਗ ਗਈਆਂ ਜੀ, ਥੋੜ੍ਹੇ ਬਹੁਤ ਪੈਸੇ ਦਿੱਤੇ ਏਜੰਟਾਂ ਨੂੰ ਅਤੇ ਕੇਅਰ ਹੋਮ ਦਾ ਵੀਜ਼ਾ ਅਪਲਾਈ ਕਰਤਾ। ਕਈਆਂ ਨੂੰ ਵੀਜ਼ਾ ਮਿਲ ਗਿਆ ਅਤੇ ਕਈਆਂ ਦੇ ਪੈਸੇ ਅਜੇ ਤੱਕ ਲਟਕੇ ਪਏ ਵੇ। ਉਹ ਵੀ ਪੋਜੀਸ਼ਨ ਖਰਾਬ ਹੋ ਗਈ, ਕਿਉਂਕਿ ਹੈ ਤਾਂ ਸਭ ਨਕਲੀ ਕੰਮ ਸੀ ਅਤੇ ਕੰਮ ਕਿਸੇ ਨੂੰ ਮਿਲਦਾ ਨਹੀਂ ਸੀ ਪਿਆ। ਕਈ ਲੋਕ ਇੰਡੀਆ ਤੋਂ ਕੇਅਰ ਹੋਮ ਦਾ ਵੀਜ਼ਾ ਲਗਵਾ ਕੇ ਆਏ ਸੀ, ਉਹ ਵੀ ਬੜੇ ਬੁਰੇ ਹਾਲਾਂ 'ਚ ਰਹਿ ਰਹੇ ਵੇ। ਕਿਸੇ ਨੇ ਦੋ ਦਿਨ ਕੰਮ ਮਿਲਿਆ, ਕਿਸੇ ਨੇ ਇੱਕ ਦਿਨ ਕੰਮ ਮਿਲਿਆ, ਕਈਆਂ ਨੂੰ ਬਿਲਕੁਲ ਨਹੀਂ ਮਿਲਦਾ ਪਿਆ ਅਤੇ ਕੰਪਨੀਆਂ ਜਿਹਨੇ ਵੀਜ਼ਾ ਦਿੱਤਾ ਸੀ, ਉਹ ਹੋ ਗਈਆਂ ਬੰਦ। ਕੁਝ ਲੋਕ ਫਰਾਂਸ ਤੋਂ ਚੋਰੀ ਐਂਟਰ ਹੁੰਦੇ ਸੀ, ਛੋਟੇ ਛੋਟੇ ਸ਼ਿਪ ਆਉਂਦੇ ਵੇ, ਕਿਸ਼ਤੀਆਂ ਆਉਂਦੀਆਂ, ਉਹਨਾਂ ਰਾਹੀਂ ਚੋਰੀ ਐਂਟਰ ਹੁੰਦੇ ਸੀ। ਇੱਥੇ ਆ ਕੇ ਜੇ ਫੜੇ ਜਾਂਦੇ ਸੀ ਤਾਂ ਅਪਲਾਈ ਕਰ ਦਿੰਦੇ ਸੀ ਅਜ਼ੀਲ। ਸਰਕਾਰ ਨੇ ਉਹ ਵੀ ਬਿੱਲ ਪਾਸ ਕਰਤਾ। ਹੁਣ ਜੇ ਕੋਈ ਅਜ਼ੀਲ ਅਪਲਾਈ ਕਰਦਾ ਤਾਂ ਉਹਨਾਂ ਨੂੰ ਯੂਕੇ ਰੱਖਣ ਦੀ ਬਜਾਏ ਇਹਨਾਂ ਸੋਚਿਆ ਉਹਨੂੰ Rwanda ਭੇਜ ਦਿਆਂਗੇ। ਹੁਣ ਜਿਨ੍ਹਾਂ ਦੇ ਦਿਮਾਗ 'ਤੇ ਭੁਲੇਖਾ ਹੋਇਆ ਸੀ ਵੀ ਜਾ ਕੇ ਯੂਕੇ ਰਹਿਣਾ ਹੈਗਾ, ਹੁਣ ਉਹ Rwanda ਰਹਿਣ 'ਤੇ ਆਏ ਨਹੀਂ। ਜਿਨ੍ਹਾਂ ਦਾ ਤਾਂ ਜੈਨੂਅਨ ਕੇਸ ਹੈਗਾ, ਉਹਨਾਂ 'ਤੇ ਫਰਕ ਨਹੀਂ ਪੈਣਾ, ਉਹਨਾਂ ਦੇ ਆਪਣੀ ਸੇਫਟੀ ਲੱਭਣੀ ਹੈ। ਲੇਕਿਨ ਜਿਹੜੇ ਸੋਚਦੇ ਵੀ ਚਾਰ ਪੈਸੇ ਕਮਾਉਣੇ ਵੇ, ਉਹਨਾਂ ਵਾਸਤੇ ਮੁਸ਼ਕਿਲ ਹੋ ਜਾਏਗੀ। ਹਾਲਾਤ ਤਕਰੀਬਨ ਡੇ ਬਾਈ ਡੇ ਸਖਤ ਹੋਈ ਜਾ ਰਹੇ ਸੀ, ਕਾਫੀ ਟਾਈਮ ਤੋਂ ਹੋਏ ਸੀ। ਇੰਗਲੈਂਡ ਸਰਕਾਰ ਨੇ ਤਾਂ ਬੜੇ ਤੁਹਾਨੂੰ ਇਸ਼ਾਰੇ ਦਿੱਤੇ ਵੀ ਸੱਜਣੋ ਠਹਿਰ ਜਾਓ, ਠਹਿਰ ਜਾਓ, ਇੱਥੇ ਲੋੜ ਨਹੀਂ ਹੋਰ ਆਦਮੀਆਂ ਦੀ। ਲੇਕਿਨ ਫਿਰ ਤੁਹਾਨੂੰ ਪਤਾ ਜਦੋਂ ਸਾਡੇ ਲੋਕ ਆਉਂਦੇ, ਹਨੇਰੀ ਵਾਂਗੂ ਆਉਂਦੇ ਵੇ, ਫਿਰ ਕੋਈ ਨਾ ਕੋਈ ਤਾਂ ਸਰਕਾਰ ਨੇ ਸਖਤੀ ਕਰਨੀ ਹੁੰਦੀ ਹੈ। ਕੁਛ ਵੀਜ਼ਿਆਂ ਦੇ ਵਿੱਚ ਕੁਝ ਸਕੈਮ ਬੜੇ ਹੁੰਦੇ ਵੇ, ਫਰਾਡ ਬੜੇ ਹੁੰਦੇ ਵੇ। ਕਈ ਲੋਕ ਪੈਸੇ ਲੈ ਕੇ ਸਮਗਲਿੰਗ ਕਰਕੇ ਆਦਮੀ ਲਿਆਂਦੇ ਵੇ, ਉਹਨਾਂ ਕੋਈ ਕਾਗਜ਼ ਪੱਤਰ ਪੂਰੇ ਵੀ ਨਹੀਂ ਹੁੰਦੇ। ਇਸ ਕਰਕੇ ਇਹ ਮੇਨ ਸਾਰਾ ਕਾਰਨ ਹੈਗਾ ਇਮੀਗ੍ਰੇਸ਼ਨ ਘਟਾਉਣ ਦਾ। ਜਦੋਂ ਲੋੜ ਪੈਂਦੀ ਹੈ ਉਦੋਂ ਇਮੀਗ੍ਰੇਸ਼ਨ ਢਿੱਲੀ ਹੋ ਜਾਂਦੀ ਅਤੇ ਜਦੋਂ ਮਤਲਬ ਲੋੜ ਪੂਰੀ ਹੋ ਜਾਂਦੀ ਹੈ, ਫਿਰ ਹੋਰ ਬੰਦੇ ਸੰਭਾਲਣੇ ਮੁਸ਼ਕਿਲ ਹੋ ਜਾਂਦੀ ਹੈ, ਕਿਉਂਕਿ ਘਰਾਂ ਦੀ ਤੰਗੀ ਹੋ ਜਾਂਦੀ ਹੈ। ਜਿਹੜੇ ਗੋਰੇ ਵੀ ਉਹ ਵੀ ਕਲਪਦੇ ਵੇ, ਉਹਨਾਂ ਨੂੰ ਜੋਬ ਨਹੀਂ ਮਿਲਦੀ। ਹੁਣ ਤਾਂ ਬੈਨੀਫਿਟ ਵੀ ਕਾਫੀ ਘਟਾਈ ਜਾ ਰਹੇ ਵੇ। ਅੱਗੇ ਜਿਹਨੂੰ ਪੁੱਛੀਦਾ ਸੀ ਵੀ ਤੂੰ ਯੂਕੇ ਕੀ ਕਰਨ ਆਇਆ, ਕੋਈ ਪੁਰਤਗਾਲ ਤੋਂ ਆਇਆ ਸੀ, ਕੋਈ ਇਟਲੀ ਤੋਂ ਜਾਂ ਹੋਰ ਯੂਰਪੀਅਨ ਦੇਸ਼ਾਂ 'ਚੋਂ, ਕੋਈ ਹੰਗਰੀ ਤੋਂ, ਕੋਈ ਰੋਮਾਨੀਆ ਤੋਂ, ਬਲਗਾਰੀਆ ਤੋਂ, ਯਾਨੀ ਕਿ ਕਾਫੀ ਦੇਸ਼ਾਂ 'ਚੋਂ ਬੰਦੇ ਆਏ ਸੀ। ਉਹਨਾਂ ਨੂੰ ਪੁੱਛੋ ਵੀ ਤੁਹਾਡਾ ਯੂਰਪ ਤੁਸੀਂ ਰਹਿੰਦੇ ਹੋ, ਤੁਸੀਂ ਕਿਵੇਂ ਪੰਗਾ ਲਿਆ ਇੰਗਲੈਂਡ ਆਉਣ ਦਾ? ਉਹ ਕਹਿੰਦੇ ਜੀ ਸਾਨੂੰ ਇੱਥੇ ਬੈਨੀਫਿਟ ਬੜੇ ਮਿਲਦੇ ਵੇ।
ਰੇਟ ਅੱਛਾ ਹੈਗਾ ਕਮਾਈ ਦਾ, ਇਸ ਕਰਕੇ ਹੀ ਆਏ ਹਾਂ ਇੱਥੇ ਇੰਗਲੈਂਡ ਦੇ ਵਿੱਚ। ਲੇਕਿਨ ਯੂਰਪ ਯੂਨੀਅਨ ਦੇ ਆਦਮੀ ਤਾਂ ਆਉਣੇ ਬੰਦ ਹੋ ਗਏ ਜਦੋਂ ਦਾ ਬ੍ਰੈਗਜ਼ਿਟ ਹੋਇਆ। ਬਾਕੀ ਫਰਾਂਸ ਤੋਂ ਹੀ ਜਿਹੜੇ ਲੋਕ ਆ ਰਹੇ ਸੀ, ਉਹ ਵੀ ਇਹਨਾਂ ਤਕਰੀਬਨ ਤਕਰੀਬਨ ਬੰਦ ਕਰ ਦੇਣੇ ਵੇ। ਜੇ Rwanda ਭੇਜਣਗੇ ਤਾਂ ਆਪਣੇ ਆਪ ਹੀ ਆਦਮੀ ਘੱਟ ਆਉਣਗੇ ਇੱਥੇ, ਕਿਉਂਕਿ ਉਹਨਾਂ ਨੂੰ ਨਾ ਕੋਈ ਜੋਬ ਮਿਲਣੀ ਅਤੇ ਨਾ ਹੀ ਇੱਥੇ ਕੋਈ ਬਹੁਤੇ ਪੈਸੇ ਮਿਲਣੇ। ਜਿਹੜੇ ਉਹਨਾਂ ਦੇ ਸੁਪਨੇ ਸੀ, ਉਹ ਚੂਰੇ ਚੂਰ ਹੋ ਜਾਣੇ ਵੇ। ਇਸ ਕਰਕੇ ਕੋਈ ਵੀ ਰਿਸਕ ਲੈਣ ਤੋਂ ਪਹਿਲਾਂ ਸੋਚ ਸਮਝ ਕੇ ਆਓ। ਅਗਰ ਤੁਹਾਡੀ ਮਜਬੂਰੀ ਜਾਂ ਤੁਹਾਡਾ ਜੈਨੂਅਨ ਹੈ, ਫਿਰ ਤਾਂ ਬੰਦੇ ਨੇ ਰਿਸਕ ਲੈਣਾ ਹੀ ਲੈਣਾ। ਅਤੇ ਜੇ ਤੁਸੀਂ ਸਿਰਫ ਪੈਸੇ ਕਮਾਉਣ ਦੇ ਚੱਕਰ 'ਚ, ਇਹ ਨਾ ਹੋਵੇ ਕਿਤੇ ਪੈਸੇ ਕਮਾਉਂਦੇ ਕਮਾਉਂਦੇ ਜਿਹੜਾ ਤੁਸੀਂ ਦਸ, ਪੰਦਰਾਂ, ਵੀਹ ਲੱਖ ਰੁਪਏ ਜੋੜਿਆ ਨਾ, ਉਹ ਵੀ ਗਵਾ ਕੇ ਬੈਠ ਜਾਓ। ਹੋਰ ਬੜੇ ਮੁਲਕ ਹੈ ਜਿੱਥੇ ਤੁਸੀਂ ਥੋੜ੍ਹੇ ਘੱਟ ਪੈਸੇ ਲਾ ਕੇ ਵੀ ਸੈੱਟ ਹੋ ਸਕਦੇ ਹੋ। ਕੋਸ਼ਿਸ਼ ਕਰੋ ਉੱਥੇ ਜਾਓ ਜਿੱਥੇ ਤੁਹਾਨੂੰ ਈਜੀ ਜੋਬ ਮਿਲ ਜੇ, ਤੁਹਾਡੀ ਸੈਟਿੰਗ ਹੋ ਜੇ, ਤੁਹਾਡੀ ਫੈਮਿਲੀ ਆ ਸਕੇ, ਉਸ ਕੰਟਰੀ ਜਾਣ ਦਾ ਫਾਇਦਾ। ਅਤੇ ਜੇ ਤੁਸੀਂ ਬਸ ਹਵਾ ਵਿੱਚ ਤਲਵਾਰਾਂ ਮਾਰਨੀਆਂ, ਨਹੀਂ ਜੀ ਯੂਕੇ ਜਾਣਾ, ਯੂਕੇ ਵਰਗਾ ਮੁਲਕ ਕੋਈ ਨਹੀਂ, ਅਤੇ ਫਿਰ ਸੱਜਣੋ welcome ਹੈ, ਤੁਸੀਂ ਆ ਸਕਦੇ ਹੋ। ਹਾਂ, ਯੂਕੇ ਤੁਹਾਨੂੰ ਇੱਕ ਚੀਜ਼ ਦਾ ਫਾਇਦਾ ਹੋਏਗਾ, ਇੱਥੇ ਤੁਸੀਂ ਬਰਸਾਤ ਰੋਜ਼ ਵੇਖੋਗੇ, ਰੋਜ਼ ਮੂੰਹ ਵੇਖੋਗੇ ਬਰਸਾਤ ਦਾ, ਤੁਹਾਡੇ ਪੈਸੇ ਬਰੋਬਰ ਹੋ ਜਾਣਗੇ। ਜੇ ਤੁਸੀਂ ਸੋਚਦੇ ਨਾ ਵੀ ਚਲੋ ਜੀ ਜਾ ਕੇ ਯੂਕੇ ਦੀ ਇੰਨੇ ਪੈਸੇ ਲਾ ਕੇ ਪੰਦਰਾਂ ਵੀਹ ਲੱਖ ਰੁਪਏ ਬਰਸਾਤ ਹੀ ਵੇਖ ਆਏ ਹਾਂ, ਫਿਰ ਤੁਹਾਡੇ ਵਾਸਤੇ ਬਹੁਤ ਵਧੀਆ ਜੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ ਤੇ ਸ਼ੇਅਰ ਕਰ ਦੇਣਾ। Thank you very much.